ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਰੁਕੇ ਸੀ ਤੇ ਅਨੰਦਪੁਰ ਸਾਹਿਬ ਤੋਂ ਵਾਪਸ ਆਉਂਦੇ ਹੋਏ ਤੇ ਆਪਾਂ ਸੋਚਿਆ ਵੀ ਚਲੋ ਆਪਾਂ ਬੱਚਿਆਂ ਨੂੰ ਦਿਖਾ ਕੇ ਲੈ ਜਾਂਦੇ ਆਂਗੇ। ਬੱਚਿਆਂ ਨੂੰ ਦਿਖਾਉਣਾ ਵੀ ਜ਼ਰੂਰੀ ਹੈਗਾ, ਹੈ ਨਾ। ਗੁਰੂ ਗੋਬਿੰਦ ਸਿੰਘ ਨੇ ਤਾਂ ਆਪਦੇ ਚਾਰੇ ਪੁੱਤ ਵਾਰਤੇ ਸੀ ਆਪਣੀ ਦੁਨੀਆ ਖਾਤਰ, ਤੇ ਆਪਾਂ ਬੱਚੇ ਨੂੰ ਉਹਨਾਂ ਬਾਰੇ ਦੱਸਣਾ ਵੀ ਜ਼ਰੂਰੀ ਹੈਗਾ, ਹੈ ਨਾ, ਵੀ ਚਾਰ ਸਾਹਿਬਜ਼ਾਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ। ਆਪਾਂ ਨੇ ਉੱਥੇ ਗੁਰਦੁਆਰਾ ਸਾਹਿਬ ਖੜ੍ਹ ਕੇ ਆਪਾਂ ਬੱਚੇ ਨੂੰ ਕਹਾਣੀਆਂ ਵੀ ਸੁਣਾਈਆਂ ਤੇ ਵੀ ਦੱਸਿਆ ਵੀ ਆਪਣੇ ਖਾਤਰ ਵੀ ਗੁਰੂ ਗੋਬਿੰਦ ਸਿੰਘ ਨੇ ਕਿਵੇਂ ਆਪਦਾ ਪਰਿਵਾਰ ਵਾਰਤਾ ਸੀ, ਕਿਵੇਂ ਵੀ ਛੋਟੇ ਛੋਟੇ ਸਾਹਿਬਜ਼ਾਦੇ ਸੀ, ਹੈ ਨਾ, ਆਪ ਵੀ ਕਿਸੇ ਹੋਰ ਦਾ ਧਰਮ ਨਾ ਮਨਜ਼ੂਰ ਕਰਦੇ ਹੋਏ ਵੀ ਆਪਦੀ ਮੌਤ ਚੁਣੀ ਉਹਨਾਂ ਨੇ। ਉਹਨਾਂ ਨੇ ਧਰਮ ਨਹੀਂ ਚੁਣਿਆ ਹੈਗਾ ਵੀ ਆਪਾਂ ਕਿਸੇ ਹੋਰ ਧਰਮ ਨੂੰ ਸਲਾਮ ਕਰੀਏ, ਤੇ ਸਿਰਫ ਉਹਨਾਂ ਨੇ ਆਪਦੀ ਮੌਤ ਨੂੰ ਚੁਣ ਲਿਆ ਵੀ ਕਹਿੰਦੇ ਵੀ ਚਲੋ ਸਾਨੂੰ ਤਾਂ ਮੌਤ ਮਨਜ਼ੂਰ ਆ ਗਈ, ਵੀ ਕਿਸੇ ਹੋਰ ਅੱਗੇ ਸਿਰ ਨਹੀਂ ਝੁਕਾਇਆ ਹੈਗਾ। ਤੇ ਆਪਾਂ ਬੱਚਿਆਂ ਨੂੰ ਸਾਰੀਆਂ ਕਹਾਣੀਆਂ ਸੁਣਾਈਆਂ ਉੱਥੇ ਗੁਰਦੁਆਰਾ ਸਾਹਿਬ ਖੜ੍ਹ ਕੇ, ਤੇ ਆਪਾਂ ਬੱਚਿਆਂ ਨੂੰ ਇੱਕ ਸਾਈਡ 'ਤੇ ਲੈ ਕੇ ਬਹਿ ਗਏ ਤੇ ਬੱਚਿਆਂ ਨੂੰ ਸਾਰੀਆਂ ਕਹਾਣੀਆਂ ਦੱਸੀਆਂ। ਤੇ ਅੱਧੇ ਬੱਚਿਆਂ ਨੂੰ ਤਾਂ ਸਾਹਿਬਜ਼ਾਦਿਆਂ ਦੇ ਨਾਮ ਦਾ ਵੀ ਨਹੀਂ ਪਤਾ ਹੈਗਾ ਵੀ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦੇ ਸੀ, ਉਹਨਾਂ ਦਾ ਕੀ ਨਾਮ ਸੀ, ਤੇ ਉਹ ਵੀ ਨਹੀਂ ਪਤਾ ਵੀ ਕੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਬੱਚੇ ਨੂੰ ਇੰਨਾ ਇਹਨਾਂ ਬਾਰੇ ਪਤਾ ਨਹੀਂ ਹੈਗਾ ਹਾਲੇ। ਤੇ ਆਪਦੇ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ, ਹੈ ਨਾ, ਵੀ ਬੱਚਿਆਂ ਨੇ ਕਿਵੇਂ ਗੁਰੂ ਗੋਬਿੰਦ ਸਿੰਘ ਦੇ ਚਾਰ ਸਪੁੱਤਰ ਸਨ, ਵੀ ਉਹਨਾਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ। ਤੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਤਾਂ ਸਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਵੱਡੇ ਸਨ ਤੇ ਦੋ ਛੋਟੇ ਸਨ। ਜਿਹੜੇ ਵੱਡੇ ਸੀ ਵੀ ਉਹਨਾਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ ਤੇ ਛੋਟਿਆਂ ਨੇ ਕੀ ਕੁਰਬਾਨੀਆਂ ਦਿੱਤੀਆਂ, ਵੀ ਇਹ ਦੱਸਣਾ ਜ਼ਰੂਰੀ ਆ ਆਪਦੇ ਬੱਚਿਆਂ ਨੂੰ। ਤੇ ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰ ਸਨ, ਜਿਹੜੇ ਵੱਡੇ ਸੀ ਉਹਨਾਂ ਦਾ ਨਾਮ ਸੀ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜ਼ੋਰਾਵਰ, ਨਾ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ, ਸੌਰੀ। ਤੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਸੀ ਜਿਹੜੇ, ਇਹਨਾਂ ਚਮਕੌਰ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਗਏ ਸੀ। ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਇਹ ਚਮਕੌਰ ਦੀ ਲੜਾਈ ਵਿੱਚ ਸ਼ਹੀਦ ਹੋ ਗਏ ਸੀ। ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹਨਾਂ ਨੂੰ ਇਹ ਕਿਸੇ ਹੋਰ ਦੇ ਧਰਮ ਨੂੰ ਨਾ ਮਨਜ਼ੂਰ ਕਰਦੇ ਹੋਏ ਇਹਨਾਂ ਨੇ ਸਾਹਿਬ ਨੇ ਆਪਦੇ ਮੌਤ ਲਈ ਸੀ ਤੇ ਉਹਨਾਂ ਨੂੰ ਕਹਿ ਤਾ ਸੀ ਵੀ ਸਾਨੂੰ ਤਾਂ ਮਨਜ਼ੂਰ ਆ ਗਈ, ਪਰ ਧਰਮ ਕਰਾਂਗੇ। ਇਸ ਕਰਕੇ ਉਹਨਾਂ ਨੂੰ ਨਾ ਦੀ ਕੰਧ ਵਿੱਚ ਹੀ ਚੁਣਿਆ। ਉਹਨਾਂ ਨੇ ਉਹ ਕਿਸੇ ਦੇ ਧਰਮ ਅੱਗੇ ਸਿਰ ਨਹੀਂ ਝੁਕਾਇਆ ਹੈਗਾ। ਫਿਰ ਉਹਨਾਂ ਨੇ ਬਿਆਨ ਕਰਦੇ ਉਹਨਾਂ ਨੂੰ ਕਿਹਾ ਸੀ, ਧਮਕੀਆਂ ਵੀ ਦਿੱਤੀਆਂ ਸੀ ਵੀ ਸਾਨੂੰ ਕਿਸੇ ਕੰਧਾਂ 'ਚ ਚਿਣ ਦਾਂਗੇ, ਅਸੀਂ ਜਿਉਂਦੇ ਨੂੰ ਐਂ ਕਰ ਦਾਂਗੇ, ਪਰ ਉਹ ਕਿਸੇ ਲਾਲਚ 'ਚ ਵੀ ਨਹੀਂ ਆਏ। ਲਾਲਚ ਵੀ ਬਹੁਤ ਦਿੱਤੇ ਗਏ ਸਾਹਿਬਜ਼ਾਦਿਆਂ ਨੂੰ, ਪਰ ਉਹਨਾਂ ਨੇ ਕਿਸੇ ਲਾਲਚ ਅੱਗੇ ਨਹੀਂ ਆਏ ਹੈਗੇ।
ਇਹ ਚਾਰ ਸਾਹਿਬਜ਼ਾਦਿਆਂ ਦੀਆਂ ਇਹ ਕੁਰਬਾਨੀਆਂ ਸੀ ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸੀ ਤੇ ਚਾਰ ਉਹਨਾਂ ਦੇ ਸੁਪੁੱਤਰ ਸਨ। ਤੇ ਇੰਨਾ ਕੁ ਆਪਣੇ ਬੱਚਿਆਂ ਨੂੰ ਉੱਥੇ ਖੜ੍ਹ ਕੇ ਸਮਝਾਇਆ ਵੀ ਆਹ ਠੰਡਾ ਬੁਰਜ ਸੀ ਇੱਥੇ, ਵੀ ਇੱਥੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਤੇ ਦੋ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ। ਤੇ ਉੱਥੇ ਭਾਈ ਮੋਤੀ ਮਹਿਰਾ ਜੀ ਉਹਨਾਂ ਵਾਸਤੇ ਦੁੱਧ ਲੈ ਕੇ ਆਉਂਦੇ ਹੁੰਦੇ ਸੀ, ਦੁੱਧ ਦੀ ਸੇਵਾ ਨਿਭਾਉਂਦੇ ਸੀ। ਤੇ ਵੀ ਬਹੁਤ ਤਸੀਹੇ ਦਿੱਤੇ ਗਏ, ਫਿਰ ਵੀ ਸਾਹਿਬਜ਼ਾਦਿਆਂ ਨੇ ਕੋਈ ਉਹ ਨਹੀਂ ਕਿਹਾ ਹੈਗਾ, ਕਿਸੇ ਲਾਲਚ 'ਚ ਵੀ ਨਹੀਂ ਆਏ ਗਏ ਹੈਗੇ। ਤੇ ਨਾ ਉਹਨੇ ਝੁਕੇ ਨੇ, ਨਾ ਉਹ ਡਰੇ ਨੇ। ਹਾਂਜੀ, ਸਾਰੀਆਂ ਸੰਗਤਾਂ ਦਰਸ਼ਨ ਕਰਨ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ, ਤੇ ਸਾਰੀਆਂ ਸੰਗਤਾਂ ਨੇ ਦਰਸ਼ਨ ਜ਼ਰੂਰ ਕਰਨੇ।
ਤੇਰੀ ਬਨਹਿ ਖੁਦਾਏ, ਤੇਰੀ ਬਨਹਿ ਖੁਦਾਏ, ਤੂੰ ਬਖਸ਼ੰਦਗੀ, ਤੂੰ ਬਖਸ਼ੰਦਗੀ, ਏਕ ਫਰੀਦੈ ਖੈਰ ਦੀਜੈ, ਖੈਰ ਦੀਜੈ ਬੰਦਗੀ, ਤੇਰੀ ਬਨਹਿ ਖੁਦਾਏ।
ਦਿਲੋਂ ਮੁਹੱਬਤ ਜਿਨ ਦੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਟਿਕਾ ਕੇ ਤੱਕਿਆ। ਜਿਨ ਮਨ ਹੋਰ ਮੁਖ ਹੋਰ ਟਿਕਾ ਕੇ ਤੱਕਿਆ, ਤੂੰ ਬਖਸ਼ੰਦਗੀ, ਤੂੰ ਬਖਸ਼ੰਦਗੀ, ਏਕ ਫਰੀਦੈ ਖੈਰ ਦੀਜੈ, ਖੈਰ ਦੀਜੈ ਬੰਦਗੀ, ਏਕ ਫਰੀਦੈ ਖੈਰ ਦੀਜੈ। ਤੇਰੀ ਪਨਹ ਖੁਦਾਏ, ਤੇਰੀ ਪਨਹ ਖੁਦਾਏ, ਤੂੰ ਬਖਸ਼ੰਦਗੀ, ਤੂੰ ਬਖਸ਼ੰਦਗੀ, ਏਕ ਫਰੀਦੈ ਖੈਰ ਦੀਜੈ, ਖੈਰ ਦੀਜੈ ਬੰਦਗੀ, ਤੇਰੀ ਪਨਹ ਖੁਦਾਏ। ਦਿਲੋਂ ਮੁਹੱਬਤ ਜਿਨ ਦੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਟਿਕਾ ਕੇ ਤੱਕਿਆ। ਜਿਨ ਮਨ ਹੋਰ ਮੁਖ ਹੋਰ ਸਿਖਾ ਕੇ ਦੱਸਿਆ, ਤੂੰ ਮਨ
ਹੁਣ ਵੀ ਮੇਰੇ ਕੋਲ ਉਹੀ ਗੱਲਾਂ ਕਰ, ਮੇਰੇ ਕੋਲ ਵੀ ਇਹੀ ਗੱਲਾਂ ਕਰਦਾ। ਕਹਿੰਦਾ ਵੀ ਪਾਰਟੀ ਬਾਜ਼ੀ ਬਣ ਗਈ ਹੈ, ਕਹਿੰਦਾ। ਅੱਗੇ ਨਹੀਂ ਹੈਗੀ।
ਜਰਦੀਆਂ ਨਹੀਂ ਹੁਣ।
ਜਰਦੀਆਂ ਨਹੀਂ।
ਇੱਕ ਦੂਜੇ ਨੂੰ ਖੜੀ ਸੀ ਨਾ, ਮੈਂ ਗਈ ਸੀ ਨਾ ਹੁਣ। ਉਹ ਜੋ ਛੋਟੇ ਨੂੰ ਕੰਮ ਕਰੀ ਜਾਂਦੀ ਹੈ, ਉਹ ਜੋ ਭੋਲੇ ਨੂੰ ਕੰਮ ਕਰੀ ਜਾਂਦੀ ਹੈ, ਹੁਣ ਕੰਮ ਕਰਨਾ ਨਹੀਂ। ਨਹੀਂ, ਮੈਂ
ਮੈਂ ਵੀ ਇੱਕ ਗੱਲ ਕਹਿਣੀ ਸੀ, ਦੇਖ ਮੇਰੇ ਬੇਟੇ, ਮੇਰੇ ਬਾਰੇ ਕੋਈ ਕਹਿੰਦਾ ਕਹੀ ਜਾਂਦਾ, ਤੇਰੇ ਘਰੋਂ ਲੈ ਕੇ ਜਾਂਦੇ ਆ, ਠੀਕ ਆ, ਤੇਰਾ ਪਹਿਲਾਂ ਵੀ ਤੇਰਾ
ਮਨ ਰੋਜੈ ਹਰ ਮਿਲਨ ਕੋ, ਦਰਸ਼ਨ ਪਾਇਆ।
ਸਾਡੇ ਤਾਂ ਵਿੱਚ ਹੀ ਵੜ ਗਿਆ।
ਠੰਡਾ ਬੁਰਜ ਆ ਉੱਧਰ। ਮੇਲੇ ਵੇਲੇ ਦੇ ਲਾ ਉਹਦੇ ਸੀਟ ਨਹੀਂ ਹੁੰਦੀ ਹੈ ਨਾ।